ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਲਗਾਤਾਰ ਲੁੱਟਾਂ ਖੋਹਾਂ ਦੀਆਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ। ਅਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਨਾਭਾ ਤੋਂ, ਜਿੱਥੇ ਇੱਕ ਵਿਅਕਤੀ ਜਿਹੜਾ ਕਿ ਇੱਕ ਦੁਕਾਨਦਾਰ ਸੀ, ਉਹ ਆਪਣੀ ਦੁਕਾਨ ਵਧਾ ਕੇ ਘਰ ਨੂੰ ਜਾ ਰਿਹਾ ਸੀ ਆਪਣੀ ਮਾਂ ਦੇ ਨਾਲ, ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਆ ਕੇ ਉਹਨਾਂ ਦੇ ਵਿੱਚ ਪਹਿਲਾਂ ਤਾਂ ਮੋਟਰਸਾਈਕਲ ਮਾਰਿਆ ਜਾਂਦਾ ਹੈ ਤੇ ਜਦੋਂ ਉਹ ਡਿੱਗ ਪੈਂਦੇ ਨੇ ਤਾਂ ਉਹਨਾਂ ਤੋਂ ਪੈਸੇ ਖੋਹ ਕੇ ਤੇ ਸਕੂਟਰੀ ਫੜ ਕੇ ਉਹਨਾਂ ਦੀ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਚੋਰ। ਜੀ ਹਾਂ, ਲਗਾਤਾਰ ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਕਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਇਹ ਵੀਡੀਓ।
ਅਸੀਂ ਆਪਣੀ ਦੁਕਾਨ ਤੋਂ ਘਰ ਜਾ ਰਹੇ ਸੀ ਸਰ। ਆਪਣੇ ਘਰ ਬੋੜਾ ਗੇਟ ਤੋਂ ਆਪਣੇ ਨਵੀਂ ਬਸਤੀ 'ਚ ਮੈਸ ਗੇਟ ਸਾਡਾ ਘਰ ਹੈ, ਉੱਥੇ ਜਾ ਰਹੇ ਸੀ ਸਰ।
ਅੱਛਾ ਜੀ, ਹੋਇਆ ਕੀ ਹੋਇਆ ਸੀਗਾ?
ਸਰ, ਮੈਂ ਆਪਣੇ ਘਰ ਜਾ ਰਿਹਾ ਸੀ ਕਿ ਮੇਰੇ ਆਪੋਜ਼ਿਟ ਇੱਕ ਮੋਟਰ ਵਾਲਾ ਸਾਈਕਲ ਵਾਲਾ ਆਇਆ, ਉਹਨੇ ਜਾਣ ਬੁੱਝ ਕੇ ਮੇਰੇ ਵਿੱਚ ਮੋਟਰਸਾਈਕਲ ਮਾਰਿਆ ਅਤੇ ਮੇਰੇ ਅਸੀਂ ਦੀ ਆਪਣੀ ਇੱਕ ਦੁਕਾਨ ਤੋਂ ਕਲੈਕਸ਼ਨ ਸੀ, ਉਹ ਐਕਟੀਵਾ ਦੇ ਵਿੱਚ ਪਈ ਸੀ। ਉਹ ਮੈਨੂੰ ਗੇਰ ਕੇ ਐਕਟੀਵਾ ਲੈ ਕੇ ਫਰਾਰ ਹੋਣ ਲੱਗੇ। ਮੈਂ ਉਹਨਾਂ ਦੇ ਮਗਰ ਭੱਜਿਆ ਤਾਂ ਮੇਰੇ ਉਹਨਾਂ ਨੇ ਸੱਟ ਮਾਰ ਕੇ ਭੱਜ ਗਏ।
ਕੀ ਮਾਰਿਆ?
ਉਹ ਮੇਰੇ ਮੋਟਰਸਾਈਕਲ 'ਤੇ ਟਾਪਾ ਜਿਹਾ ਮਾਰਿਆ ਸਰ।
ਤੁਹਾਡਾ ਕੀ ਲੈ ਗਏ ਉਹ?
ਸਾਡੀ ਪੇਮੈਂਟ ਲੈ ਗਏ ਸਰ, ਐਕਟੀਵਾ ਵੀ ਲੈ ਗਏ ਸਰ।
ਕਿੰਨੀ ਕੁ ਪੇਮੈਂਟ ਸੀਗੀ?
ਸਰ, 2 ਲੱਖ ਦੇ ਕਰੀਬ ਹੋ ਗਈ ਸੀ।
ਤੁਹਾਡੇ ਨਾਲ ਕੌਣ ਸੀ?
ਸਰ, ਮੇਰੇ ਮਾਤਾ ਜੀ ਸੀਗੇ।
ਉਹ ਅੱਛਾ, ਉੱਥੇ ਕੋਈ ਹੈ ਨਹੀਂ ਸੀ ਉਸ ਟਾਈਮ?
ਉਹ ਮਾਤਾ ਜੀ ਸਾਈਡ 'ਤੇ ਗਿਰ ਗਏ ਸਰ। ਸਰ, ਉੱਥੇ ਹਨੇਰਾ ਜਿਹਾ ਸੀ ਥੋੜ੍ਹਾ ਜਿਹਾ, ਉਸ ਤੋਂ ਅੱਗੇ ਨਾਲ ਦੀ ਨਾਲ ਇਕੱਠ ਹੋ ਗਿਆ ਸਰ। ਉਸ ਤੋਂ ਬਾਅਦ 2 ਮਿੰਟ ਬਾਅਦ ਹੀ ਇਕੱਠ ਹੋ ਗਿਆ।
ਤਿੰਨੇ ਜਾਣੇ ਸੀ ਉਹ?
ਹਾਂਜੀ, ਤਿੰਨ ਜਣੇ ਸੀਗੇ ਸਰ।
ਉਹ ਕਾਹਦੇ 'ਤੇ ਸੀਗੇ?
ਸਰ, ਮੋਟਰਸਾਈਕਲ 'ਤੇ।
ਕੋਈ ਨੰਬਰ ਨੂੰਬਰ ਸੀਗਾ ਉਹਨਾਂ ਦਾ?
ਸਰ, ਨੰਬਰ ਨਹੀਂ ਸੀਗਾ ਉਹਨਾਂ ਦਾ।
ਅੱਛਾ ਜੀ, ਹੁਣ ਤੁਸੀਂ ਕੀ ਮੰਗ, ਹਾਂਜੀ।
ਜੀ ਸਰ। ਜੀ, ਜੇ ਨੰਬਰ ਹੁੰਦਾ ਸਰ, ਫਿਰ ਤਾਂ ਫੜੇ ਜਾਂਦੇ ਉਹ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੈਂ ਤਾਂ ਇਹ ਕਹਿੰਦਾ ਵੀ ਚਲੋ ਆਪਣੇ ਹੁਣ ਦੋ ਦਿਨ ਭਲੇ ਦਿਨ ਆਪਣੇ ਸ਼ਹਿਰ 'ਚ, ਆਪਣੇ ਪੰਜਾਬ 'ਚ ਘਟਨਾਵਾਂ ਹੋ ਵੀ ਇਹਨਾਂ ਨੂੰ ਪਵੇ। ਕੱਲ੍ਹ ਨੂੰ ਇਹ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ। ਕਿਸੇ ਆਪਣੇ ਅੱਜ ਕੱਲ੍ਹ ਬੱਚੇ ਬੱਚੇ ਵੀ ਇਕੱਲੇ ਨੇ, ਜਵਾਨ ਬੱਚੇ ਵੀ ਇਕੱਲੇ ਨੇ, ਕਿ ਉਹਨਾਂ ਦੀ ਦੇਖਭਾਲ ਕੌਣ ਕਰੂ ਜੇ ਆਪਾਂ ਨੂੰ ਕੁਛ ਹੋਣ ਲੱਗੇ।
ਤੁਹਾਡੀ ਇਹ ਪੇਮੈਂਟ ਦੁਕਾਨ ਦੀ ਸੀਗੀ?
ਸਰ, ਦੁਕਾਨ ਦੀ ਕਲੈਕਸ਼ਨ ਸੀਗੀ ਸਾਡੀ।
ਅੱਛਾ ਜੀ।
ਫਿਰ ਅਸੀਂ
ਵੱਖ ਵੱਖ ਜਿਹੜੀਆਂ ਦੁਕਾਨਾਂ ਤੁਸੀਂ ਕਰਦੇ ਹੋ ਹੋਲਸੇਲ ਦਾ ਕੰਮ?
ਹਾਂਜੀ, ਦੁਕਾਨ, ਹਾਂਜੀ ਸਰ, ਹੋਲਸੇਲ ਦਾ। ਫਿਰ ਹੁੰਦਾ ਆਪਾਂ ਨੂੰ ਹੁੰਦਾ ਵੀ ਦਿਨ 'ਚ ਟਾਈਮ ਨਹੀਂ ਮਿਲਦਾ, ਵੀ ਆਪਾਂ ਘਰੇ ਗਿਣ ਕੇ ਸਵੇਰੇ ਬੈਂਕ ਬੁੰਕ 'ਚ ਜਮ੍ਹਾਂ ਕਰਾ ਦਿੰਦੇ ਆਪਾਂ।
ਤੁਸੀਂ ਹੁਲੀਆ ਦੇਖਿਆ ਕਿਸ ਤਰ੍ਹਾਂ ਦੇ ਸੀ ਉਹ?
ਸਰ, ਦੋਨਾਂ ਦੇ ਮੂੰਹ ਬੰਨੇ ਹੋਏ ਸੀਗੇ।
ਤਿੰਨਾਂ ਦੇ?
ਹਾਂਜੀ।
ਤਿੰਨ ਸੀ ਨਾ?
ਤਿੰਨ ਬੰਦੇ ਸੀਗੇ ਸਰ।
ਤਿੰਨਾਂ ਦੇ ਮੂੰਹ ਕਵਰ ਸੀ?
ਹਾਂਜੀ।
ਠੀਕ ਹੈ।
ਉੱਥੇ ਹਨੇਰਾ ਸੀਗਾ ਜਿੱਥੇ ਸਾਨੂੰ ਘੇਰਿਆ ਉਹਨਾਂ ਥੋੜ੍ਹਾ ਜਿਹਾ।
ਠੀਕ।
ਅਸੀਂ ਦੁਕਾਨ ਤੋਂ ਨਾ ਜੀ ਘਰੇ ਜਾ ਰਹੇ ਸੀਗੇ ਜੀ, ਅਤੇ ਆ ਕੇ ਨਾ ਐਕਟਿਵਾ ਤੋਂ ਪਹਿਲਾਂ ਮੈਨੂੰ ਸਿੱਟਤਾ ਜੀ, ਫਿਰ ਇਹਨੂੰ ਸਿੱਟਤਾ। ਇਹ ਖੜ੍ਹਾ ਹੋ ਕੇ ਭੱਜਿਆ ਮਗਰ ਅਤੇ ਇਹਦੇ ਚੱਕ ਕੇ ਟਾਪਾ ਮਾਰਿਆ ਉਹਨਾਂ ਨੇ, ਅਤੇ ਭੱਜਿਆ ਵੀ ਬਹੁਤ, ਉਹਨਾਂ ਨੇ ਲੈ ਕੇ ਫਰਾਰ ਹੋ ਗਏ ਜੀ।
ਹੂੰ। ਉਹ 'ਚ ਪੈਸੇ ਵੀ ਤੇ ਐਕਟਿਵਾ 'ਚ?
ਅਤੇ ਉਹਦੇ ਐਕਟਿਵਾ ਦੇ ਡੱਗੀ 'ਚ ਪੈਸੇ ਵੀ ਨੇ ਜੀ।
ਐਕਟਿਵਾ ਵੀ ਨਾਲੇ ਲੈ ਗਏ।
ਹਾਂ, ਉਹ ਟਰੈਕਟਰ ਵੀ ਨਾਲ ਲੈ ਗਏ।
ਉੱਥੇ ਕੋਈ ਹੈ ਨਹੀਂ ਸੀ ਜਦੋਂ ਇਹ ਘਟਨਾ ਵਾਪਰੀ ਆ?
ਉੱਥੇ ਫਿਰ ਲੋਕ ਜਦ ਨੇ ਕੂਕਾਂ ਮਾਰੀਆਂ ਜੀ, ਸਾਰੇ ਨਿਕਲੇ ਸੀ ਬਾਹਰ, ਮਗਰ ਕੋਈ ਭੱਜਿਆ ਨਹੀਂ।
ਅੱਛਾ। ਅੱਛਾ, ਇਹ ਮਗਰ ਭੱਜੇ, ਫਿਰ ਨਾਲ ਦੀ ਨਾਲ ਇਹਦੇ ਸੱਟ ਮਾਰੀ।
ਇਹ ਜੀ ਐਕਟਿਵਾ 'ਚ ਫੜਦਾ ਤੀ ਅਤੇ ਖੋਹਦਾ ਤੀ ਉਹਨਾਂ ਤੋਂ, ਉਹ ਐਕਟਿਵਾ ਖੋਹਣ ਦੇ ਬਜਾਏ ਉਹਨਾਂ ਨੇ ਚੱਕ ਕੇ ਟਾਪਾ ਤੋੜ ਕੇ ਟਾਪਾ ਮਾਰਿਆ ਇਹਦੇ 'ਚ।
ਠੀਕ ਠੀਕ ਹੈ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਹੈਂ ਜੀ।
ਕੀ ਮੰਗ ਕਰਦੇ ਤੁਸੀਂ?
ਦੇਖੋ, ਤੁਸੀਂ ਦੇਖੋ, ਇਹ ਜਿਹੜੀ ਵੀ ਗਲਤ ਕੰਮ ਚੱਲ ਰਹੇ ਨੇ, ਇਹ ਬੰਦ ਹੋਣੇ ਚਾਹੀਦੇ।
ਹੂੰ।
ਆਪਣੇ ਵਾਸਤੇ ਨਹੀਂ, ਇਕੱਲੇ ਵਾਸਤੇ, ਇਹ ਸਭ ਵਾਸਤੇ ਬੰਦ ਹੋਣੇ ਚਾਹੀਦੇ ਨੇ।
ਹੂੰ। ਤੁਹਾਡੇ ਵੀ ਸੱਟ ਲੱਗ ਸਕਦੀ ਸੀ ਜਿਵੇਂ ਤੁਸੀਂ ਬਜ਼ੁਰਗ ਹੋ ਤੁਸੀਂ।
ਕਿਸੇ ਦੇਖੋ, ਮੈਂ ਨਹੀਂ ਜੀ, ਕਿਸੇ ਦੇ ਵੀ ਲੱਗ ਸਕਦੀ ਹੈ। ਆਪਣੇ ਸ਼ਹਿਰ 'ਚ ਕਿਸੇ ਦੇ ਵੀ ਲੱਗ ਸਕਦੇ, ਦੁੱਖ ਸਭ ਦੇ ਹੀ ਹੈ ਜੀ ਆਪਾਂ ਨੂੰ।
ਭਾਜੀ, ਇਹ ਜਿਹੜੀ ਰਾਤ ਵਾਰਦਾਤ ਹੋਈ ਆ, ਕੁਛ ਲੱਗਿਆ ਜੀ ਪਤਾ ਕਿਵੇਂ ਕੀ?
ਨਹੀਂ, ਅਜੇ ਸਾਡੇ ਕੋਲ ਜਿਹੜੀ ਹੈਗੀ ਉਹ MLR ਆ ਗਈ, ਉਹਦੀ ਥਾਣੇ ਪਹੁੰਚ ਗਈ ਹੈ ਤੇ ਅਸੀਂ ਬਿਆਨ ਲਿਖ ਰਹੇ ਹਾਂ ਉਹਦੇ ਤੇ ਬਾਕੀ ਜਿਹੜੀ ਪੜਤਾਲ ਹੈਗੀ ਡੂੰਘਾਈ ਨਾਲ ਕਰਾਂਗੇ।
ਕੀ ਕਾਰਨ ਆ ਜੀ, ਪਤਾ ਲੱਗਿਆ?
ਉਹ ਤੇ ਐਂ ਬੰਦਾ ਰਾਤ ਆਪਣਾ ਉੱਥੋਂ ਆ ਰਿਹਾ ਘੁਲਾੜ ਮੰਡੀ ਤੋਂ, ਕਰਿਆਨੇ ਦੀ ਦੁਕਾਨ ਕਰਦਾ, ਰਾਤ ਉਹਦੀ ਸਕੂਟਰੀ ਕੋ ਲੈ ਗਿਆ ਖੋਹ ਕੇ, ਉਹਦੇ ਸੱਟ ਮਾਰੀ ਸਿਰ ਦੇ ਵਿੱਚ, ਇੰਨਾ ਕੁ ਹੁਣ ਫਿਰ ਪਤਾ ਲੱਗਾ।
ਜਿਵੇਂ ਪੈਸੇ ਵੀ ਕਹਿ ਰਹੇ ਵੀ 2 ਲੱਖ ਰੁਪਇਆ ਵੀ ਸੀ।
ਹਾਂ, ਉਹ ਕਹਿ ਰਹੇ ਅਜੇ, ਕਹਿ ਰਹੇ ਆ ਜੇ, ਪਰ ਦੇਖਦੇ ਆ, ਪੜਤਾਲ ਕਰਦੇ ਆ ਜੀ ਅਸਲੀਅਤ ਕੀ ਹੈ।
ਕੋਈ CCTV ਆਈ ਹੈ ਸਾਹਮਣੇ?
ਨਹੀਂ, ਅਜੇ ਆਈ ਨਹੀਂ, ਚੈੱਕ ਕਰ ਰਹੇ ਹਾਂ ਪੂਰਾ।
ਫਰਦਰ ਕੀ ਕਾਰਵਾਈ ਕਰਦੇ ਹੋ ਜੀ?
ਹੁਣ ਬਿਆਨ ਲਿਖਾਂਗੇ ਤੇ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੈ ਪੂਰੀ ਕਰਾਂਗੇ, ਜਾਂਚ ਕਰਾਂਗੇ।
ਐਡਮਿਟ ਆ ਜੀ ਬੰਦਾ ਹਸਪਤਾਲ?
ਹਾਂ, ਬੰਦਾ ਐਡਮਿਟ ਹੈ ਜੀ।